ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗਗਨਦੀਪ ਸਿੰਘ ਜੀ ਨਿਰਮਲੇ, ਸਟੇਜ ਤੇ ਬਿਰਾਜਮਾਨ ਸੁਭਾਏਮਾਨ ਸਾਰੀਆਂ ਹੀ ਸਨਮਾਨਯੋਗ ਸ਼ਖਸੀਅਤਾਂ, ਵੀਰ ਮਨਦੀਪ ਸਿੰਘ ਖੁਰਦ ਹੋਣੀ, ਬੇਦੀ ਅੰਕਲ ਹੋਣੀ, ਮਾਸਟਰ ਹਰਜੀਤ ਸਿੰਘ ਜੀ, ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਚੌਵੀਵਾਂ ਅੰਤਰਰਾਸ਼ਟਰੀ ਸੈਮੀਨਾਰ ਬਾਬਾ ਜੀ ਹੋਣਾਂ ਨੇ ਰੱਖਿਆ, ਦੋ ਤਿੰਨ ਵਿਸ਼ੇ ਨੇ ਇਹਦੇ ਵਿੱਚ: ਪੰਜਾਬੀ ਭਾਸ਼ਾ ਸਥਿਤੀ ਸੰਕਟ ਤੇ ਵਾਤਾਵਰਨ ਸੰਕਟ। ਦੇਖੋ, ਬੱਚੇ ਨੂੰ ਜਦੋਂ ਭਰੋਸਾ ਹੁੰਦਾ ਵੀ ਮੇਰੇ ਮਾਤਾ ਪਿਤਾ ਆਲ ਰਾਊਂਡ ਨੇ, ਫਿਰ ਬੱਚਾ ਬਿਨਾਂ ਕਿਸੇ ਖੌਫ ਤੋਂ ਜਿਉਂਦਾ ਆ। ਜੇ ਪਤਾ ਹੋਵੇ ਨਾ ਵੀ ਵੀ ਮੈਂ ਕਿਸੇ ਵੀਆਈਪੀ ਦਾ ਬੱਚਾ ਆ, ਅਗਲਾ ਘਬਰਾਉਂਦਾ ਨਹੀਂ। ਮੰਨ ਲਓ ਵੀ ਆਪਾਂ ਚੌਂਕ ਨੂੰ ਕ੍ਰਾਸ ਕਰਨਾ ਆ, ਉੱਥੇ ਪੁਲਿਸ ਖੜੀ ਆ, ਸਿਕਿਉਰਿਟੀ ਖੜੀ ਆ, ਕਈ ਵਾਰ ਜਿਹਦੀ ਪਹੁੰਚ ਹੁੰਦੀ ਆ ਉਹ ਘਬਰਾਉਂਦਾ ਨਹੀਂ, ਅਗਲਾ ਕਹਿੰਦਾ ਵੀ ਕੋਈ ਚੱਕਰ ਨਹੀਂ, ਲੰਘ ਜਾਂਗੇ। ਜਿਹੜੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਪ੍ਰੋਪਰ ਸ਼ਾਇਦ ਗੁਰੂ ਮੰਨਿਆ ਨਹੀਂ। ਆਪਾਂ ਜਾਂ ਤਾਂ ਇਕੱਲਾ ਮੱਥਾ ਟੇਕਦੇ ਆ ਜਾਂ ਚਲੋ ਇਕੱਲਾ ਪਾਠ ਕਰ ਲਿਆ, ਪਰ ਗੁਰੂ ਦਾ ਮਤਲਬ ਹੁੰਦਾ ਆਲ ਰਾਊਂਡਰ, ਸੌ ਪਰਸੈਂਟ ਸਾਰੇ ਟੌਪਿਕਸ ਦੇ ਆਨਸਰ ਮਿਲਦੇ ਨੇ, ਸਾਰੇ ਟੌਪਿਕਸ ਦੇ ਵਿੱਚ ਗੁਰੂ ਸਾਹਿਬ ਸੌ ਪਰਸੈਂਟ ਨੇ। ਜਿਹੜੇ ਇਹੀਆਂ ਅੱਜ ਵਾਲੀਆਂ ਸਮੱਸਿਆਵਾਂ ਨੇ, ਪੰਜਾਬੀ ਭਾਸ਼ਾ ਜਾਂ ਵਾਤਾਵਰਨ, ਜੇ ਨਾ ਆਪਾਂ ਵੈਸੇ ਸਹਿਜ ਪਾਠ ਕਰਦੇ ਹੁੰਦੇ, ਇਹ ਪੰਜਾਬੀ ਭਾਸ਼ਾ ਦੀ ਸਮੱਸਿਆ ਦਾ ਟੌਪਿਕ ਉੱਠਣਾ ਹੀ ਨਹੀਂ ਸੀ। ਜਿਹੜਾ ਬੰਦਾ ਨਿਤਨੇਮ ਕਰਦਾ ਆ, ਉਹ ਆਖਰੀ ਸਾਹ ਤੱਕ ਪੰਜਾਬੀ ਕਦੇ ਭੁੱਲ ਨਹੀਂ ਸਕਦਾ, ਚਾਹੇ ਉਹ ਦੁਨੀਆ ਦੀਆਂ ਸਾਰੀਆਂ ਲੈਂਗੁਏਜਸ ਦੇ ਵਿੱਚ ਸੰਪੂਰਨ ਹੋ ਜਾਵੇ। ਤੁਸੀਂ ਦੇਖੋ, ਜਦੋਂ ਬੱਚਿਆਂ ਨੂੰ ਲੇਖ ਆਉਂਦੇ ਹੁੰਦੇ ਨੇ, ਛੋਟੀਆਂ ਕਲਾਸਾਂ ਤੋਂ ਸ਼ੁਰੂ ਹੋ ਜਾਂਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਲਿਖਿਆ ਆਉਂਦਾ ਹੁੰਦਾ ਵੀ ਗੁਰੂ ਸਾਹਿਬ ਅਰਬੀ ਫਾਰਸੀ ਦੇ ਚਲੋ ਗਿਆਤਾ ਸੀਗੇ। ਮਤਲਬ ਗੁਰੂ ਸਾਹਿਬ ਦਾ ਜਿਹੜਾ ਜਾਪ ਸਾਹਿਬ ਆ, ਚਾਹੇ ਜਫਰਨਾਮਾ ਸਾਹਿਬ ਆ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਕਿੰਨੀਆਂ ਭਾਸ਼ਾਵਾਂ ਦੇ ਵਿੱਚ ਨੇ। ਇਹ ਤਾਂ ਕਦੇ ਨਹੀਂ ਸੁਣਿਆ ਵੀ ਆਪਾਂ ਵੀ ਗੁਰੂ ਸਾਹਿਬ ਜੇ ਸ਼ਸਤਰ ਚਲਾਉਂਦੇ ਸੀ, ਜੇ ਚਮਕੌਰ ਸਾਹਿਬ ਦੀ ਜੰਗ ਵਿੱਚ ਯੋਧੇ ਲੜਦੇ ਸੀਗੇ, ਵੀ ਪੰਜਾਬੀ ਭਾਸ਼ਾ ਨਹੀਂ ਆਉਂਦੀ ਸੀ। ਨਾ, ਇਹ ਨਹੀਂ ਆਪਾਂ ਕਦੇ ਸੁਣਿਆ। ਜੇ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੀਆਂ ਸੰਧੀਆਂ ਹੋਈਆਂ ਅੰਗਰੇਜ਼ਾਂ ਦੇ ਨਾਲ, ਜੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਅੰਗਰੇਜ਼ ਕੰਮ ਕਰਦੇ ਸੀ, ਜੇ ਕਿਤਾਬਾਂ ਵਿੱਚ ਇਹ ਵੀ ਲਿਖਿਆ ਹੋਇਆ ਵੀ ਨਲੂਆ ਸਾਹਿਬ ਦੀ ਪ੍ਰੋਨਾਂਸੀਏਸ਼ਨ ਇੰਗਲਿਸ਼ ਦੀ ਬੜੀ ਵਧੀਆ ਸੀ, ਕਿਤੇ ਨਹੀਂ ਲਿਖਿਆ ਆਇਆ ਵੀ ਉਹ ਭਾਸ਼ਾ ਭੁੱਲ ਗਏ ਸੀ ਪੰਜਾਬੀ ਦੀ। ਕਾਰਨ ਕੀ? ਕਾਰਨ ਇਹ ਵੀ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਸੀ। ਮਹਾਰਾਜਾ ਸਾਹਿਬ ਰੋਜ਼ ਸਹਿਜ ਪਾਠ ਕਰਦੇ ਸੀ। ਨਲੂਆ ਸਾਹਿਬ ਦਾ ਜੇ ਕਰੈਕਟਰ ਬੜਾ ਜ਼ਿਆਦਾ ਵਧੀਆ ਸੀ, ਜੇ ਮੁਸਲਮਾਨਣੀ ਬੰਨੋ ਨੂੰ ਇਹ ਕਹਿ ਸਕਦੇ ਸੀਗੇ ਵੀ ਤੂੰ ਮੇਰੀ ਮਾਂ, ਮੈਂ ਤੇਰਾ ਪੁੱਤਰ, ਉਹ ਸ਼ਕਤੀ, ਉਹ ਪਾਵਰਾਂ, ਉਹ ਨੈਤਿਕ ਸਿੱਖਿਆਵਾਂ ਉਹ ਗੁਰਬਾਣੀ ਤੋਂ ਬਿਨਾਂ ਕਿਤੋਂ ਮਿਲਦੀਆਂ ਨਹੀਂ। ਹੁਣ ਆਪਾਂ ਇਕੱਲੇ ਝੰਡੇ ਚੱਕੀ ਫਿਰਦੇ ਆਂ ਪੰਜਾਬੀ ਭਾਸ਼ਾ ਦੇ, ਚਾਹੇ ਬੋਰਡ ਨੇ ਚਾਹੇ ਪੰਜਾਬੀ ਭਾਸ਼ਾ, ਪਰ ਜਦੋਂ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ, ਨਿਤਨੇਮ, ਸਹਿਜ ਪਾਠ, ਅਖੰਡ ਪਾਠ ਸਾਹਿਬ, ਜਦੋਂ ਤੱਕ ਅਸੀਂ ਰਮਾਲਾ ਸਾਹਿਬ ਚੱਕ ਕੇ ਦਰਸ਼ਨ ਨਹੀਂ ਕਰਦੇ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਮੱਸਿਆ ਕੋਈ ਰੁਕ ਨਹੀਂ ਸਕਦੀ। ਜੇ ਤੁਸੀਂ ਸਹਿਜ ਪਾਠ ਕਰਨ ਲੱਗ ਜਾਓ, ਆਖਰੀ ਸਾਹ ਤੱਕ ਪੰਜਾਬੀ ਤੁਸੀਂ ਭੁੱਲ ਨਹੀਂ ਸਕਦੇ, ਕਿਉਂਕਿ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪੰਜਾਬੀ ਸਾਰਾ ਕੁਝ ਵਿੱਚ ਹੀ ਆ, ਕਿਉਂਕਿ ਇਹ ਕੰਪਲਸਰੀ ਆ। ਗੁਰੂ ਸਾਹਿਬ ਨੇ ਆਪਾਂ ਨੂੰ ਨਿਤਨੇਮ ਕਰਨਾ, ਪਾਠ ਕਰਨਾ ਕਿਹਾ। ਹੁਣ ਅਸੀਂ ਉਹ ਗੱਲ ਤਾਂ ਮੰਨਦੇ ਨਹੀਂ, ਅਸੀਂ ਆਪਾਂ ਆਲੇ ਦੁਆਲੇ ਆਪਾਂ ਫਿਰੀ ਜਾਂਦੇ ਆ। ਮਤਲਬ ਸਹਿਜ ਪਾਠ, ਨਿਤਨੇਮ ਜੇ ਆਪਾਂ ਕਰਨ ਲੱਗ ਜਾਈਏ ਵੀ ਪੰਜਾਬੀ ਭਾਸ਼ਾ, ਕਿਉਂਕਿ ਉਹ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਆਪਾਂ ਨੂੰ, ਚਾਹੇ ਹੁਣ ਦੋ ਹਜ਼ਾਰ ਚੌਵੀ ਚੱਲਦਾ ਆ, ਜਿਹੜੀਆਂ ਸਮੱਸਿਆਵਾਂ ਦੋ ਹਜ਼ਾਰ ਚੌਵੀ ਦੇ ਵਿੱਚ ਨੇ ਇਹਦਾ ਹੱਲ, ਜਿਹੜੀਆਂ ਸਮੱਸਿਆ ਅੱਜ ਤੋਂ ਹਜ਼ਾਰ ਸਾਲ ਬਾਅਦ ਆਉਣੀਆਂ ਨੇ ਉਹਨਾਂ ਦਾ ਵੀ ਹੱਲ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਲਿਖਿਆ ਹੋਇਆ, ਪਰ ਆਪਾਂ ਖੋਲ ਕੇ ਦੇਖਦੇ ਨਹੀਂ, ਕਿਉਂਕਿ ਅਸੀਂ ਤਾਂ ਫਿਰਦੇ ਹੀ ਪਾਰਟੀਆਂ ਦੇ ਮਗਰ ਆ, ਜਿੰਦਾਬਾਦ ਮੁਰਦਾਬਾਦ, ਅਸੀਂ ਉਹਦੀ ਪਾਰਟੀ ਦੇ, ਅਸੀਂ ਉਹਦੀ ਪਾਰਟੀ ਦੇ। ਕਦੇ ਨਹੀਂ ਅਸੀਂ ਕਹਿੰਦੇ ਆ ਕਾਰਾਂ ਗੱਡੀਆਂ ਤੇ ਲਿਖਿਆ ਹੁੰਦਾ ਅਸੀਂ ਫਲਾਣੀ ਜਥੇਬੰਦੀ ਦੇ, ਅਸੀਂ ਫਲਾਣੇ ਦੇ। ਕਦੇ ਕਿਸੇ ਮਾਈ ਦੇ ਲਾਲ ਨੇ ਲਿਖਿਆ ਨਹੀਂ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ, ਕਦੇ ਨਹੀਂ ਕਿਸੇ ਨੇ ਲਿਖਿਆ ਹੈਗਾ। ਤੁਸੀਂ ਹੇਮਕੁੰਟ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਸੰਗਤ ਹੁਣ ਜਾਂਦੀ ਆ, ਪੱਚੀ ਮਈ ਤੋਂ ਸ਼ੁਰੂ ਹੋਇਆ ਯਾਤਰਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਿੱਤਰ ਨਾਟਕ ਵਿੱਚ ਇਹੀ ਲਿਖਿਆ ਸੀ ਵੀ ਤੁਸੀਂ ਦੁਨੀਆ ਤੇ ਜਾ ਕੇ ਧਰਮ ਦਾ ਪ੍ਰਚਾਰ ਕਰੋ। ਮਹਾਰਾਜ ਕਹਿੰਦੇ ਮੈਂ ਨਹੀਂ ਜਾਣਾ। ਪ੍ਰਮਾਤਮਾ ਵਾਹਿਗੁਰੂ ਜੀ ਕਹਿੰਦੇ ਵੀ ਮੈਂ ਜਦੋਂ ਸ੍ਰਿਸ਼ਟੀ ਸਾਜੀ, ਮੈਂ ਦੇਵਤੇ ਬਣਾਏ, ਮੈਂ ਰਾਖਸ਼ ਬਣਾਏ, ਕਿਉਂਕਿ ਸਾਰੇ ਪਰਮਾਤਮਾ ਨੇ ਬਣਾਏ ਨੇ। ਮਹਾਰਾਜ ਕਹਿੰਦੇ, ਪਰਮਾਤਮਾ ਜੀ ਕਹਿੰਦੇ ਵੀ ਲੋਕ ਵਿਚੋਲਿਆਂ ਨੂੰ ਯਾਦ ਕਰਨ ਲੱਗ ਗਏ, ਕੋਈ ਦੇਵਤਿਆਂ ਨੂੰ ਪੂਜਦਾ, ਕੋਈ ਦਰਖਤਾਂ ਨੂੰ ਪੂਜਦਾ, ਵੀ ਮੈਨੂੰ ਤਾਂ ਕੋਈ ਯਾਦ ਨਹੀਂ ਕਰਦਾ। ਉਹੀ ਕੰਮ ਅੱਜ ਆ, ਆਪਾਂ ਕਹਿੰਦੇ ਆ ਮੈਂ ਫਲਾਣੀ ਸੰਪਰਦਾ ਦਾ, ਮੈਂ ਫਲਾਣੀ ਜਥੇਬੰਦੀ ਦਾ, ਕੋਈ ਮਾਈ ਦਾ ਲਾਲ ਨਹੀਂ ਕਹਿੰਦਾ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ। ਹੁਣ ਆਜੋ ਅਗਲੀ ਸਮੱਸਿਆ ਤੇ, ਵਾਤਾਵਰਨ। ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਆਪਣੀ, ਕਿਸੇ ਤੋਂ ਡਰਦੇ ਨਹੀਂ ਆਪਾਂ, ਨੈੱਟ ਤੇ ਐਨ ਸ਼ੇਰਾਂ ਵਾਂਗੂ ਗਰਜਦੇ ਆ। ਪਰ ਜਿਹੜੀ ਇਹ ਵਾਤਾਵਰਨ ਦੀ ਸਮੱਸਿਆ ਆ, ਮਤਲਬ ਇਤਿਹਾਸ ਦੇ ਵਿੱਚ ਤਾਂ ਇਹ ਆ ਵੀ ਦੁਨੀਆ ਆਪਣੇ ਕੋਲੇ ਆਉਂਦੀ ਹੁੰਦੀ ਸੀ ਜਦੋਂ ਕੋਈ ਜੜੀ ਬੂਟੀ ਵਰਲਡ ਦੇ ਕਿਸੇ ਕੋਨੇ 'ਚ ਮਿਲਦੀ ਨਹੀਂ ਸੀ, ਉਦੋਂ ਦੁਨੀਆ ਕੀਰਤਪੁਰ ਸਾਹਿਬ ਜਾਂਦੀ ਸੀ। ਕੀਰਤਪੁਰ ਸਾਹਿਬ ਗੁਰੂ ਹਰ ਰਾਏ ਸਾਹਿਬ ਜੀ ਨੇ ਮਹਾਨ ਬਾਗ ਲਗਵਾਇਆ ਹੋਇਆ, ਬਾਬਾ ਜੀ ਹੁਣਾਂ ਨੇ ਇੱਥੇ ਦਰਖਤ ਲਗਵਾਏ ਹੋਏ ਨੇ। ਜਿੰਨੇ ਵੀ ਪੁਰਾਣੇ ਨਿਰਮਲ ਆਸ਼ਰਮ, ਪੁਰਾਣੀਆਂ ਸੰਪਰਦਾਵਾਂ, ਪੁਰਾਣੇ, ਨਵੇਂ ਨਹੀਂ, ਪੁਰਾਣੇ, ਚਾਹੇ ਕੋਈ ਉਦਾਸੀਨ ਮਹਾਂਪੁਰਖਾਂ ਦਾ ਡੇਰਾ, ਉਹ ਤੁਹਾਨੂੰ ਸਾਰੇ ਉੱਥੇ ਬੀੜ ਜਾਂ ਦਰਖਤ ਮਿਲਣਗੇ। ਨਵਿਆਂ ਵਿੱਚ ਤੁਹਾਨੂੰ ਸੰਗ ਮਰਮਰ ਲੱਗਿਆ ਮਿਲੂਗਾ। ਮੈਂ ਪਤਾ ਨਹੀਂ ਅੱਗੇ ਵੀ ਇੱਥੇ ਗੱਲ ਕੀਤੀ ਹੈ ਕਿ ਨਹੀਂ, ਜਦੋਂ ਸੰਤ ਬਲਵੰਤ ਸਿੰਘ ਜੀ ਸਿਓੜੇ ਸਾਹਿਬ ਵਾਲੇ ਉਹ ਚੜ੍ਹਾਈ ਕੀਤੇ ਨੇ, ਬਾਬਾ ਜੀ ਵੀ ਬੜੀ ਕਿਰਪਾ ਬਾਬਾ ਜੀ ਤੇ ਉਹਨਾਂ ਦੀ, ਜਦੋਂ ਸੰਸਕਾਰ ਕੀਤਾ ਮਹਾਂਪੁਰਖਾਂ ਦਾ ਰੋੜੇਵਾਲ ਸਾਹਿਬ, ਚਲੋ ਮੈਂ ਵੀ ਉੱਥੇ ਹੀ ਸੀਗਾ। ਮੈਂ ਮਤਲਬ ਵੈਸੇ ਤਾਂ ਮੈਂ ਸਾਇੰਸ ਟੀਚਰ ਹਾਂ, ਪਰ ਮੈਂ ਝੂਠ ਨਹੀਂ ਬੋਲਦਾ ਕਿਉਂਕਿ ਮੈਂ ਪਹਿਲਾਂ ਸਿੱਖ ਹਾਂ, ਫਿਰ ਮੈਂ ਚਲੋ EMPLOYE ਹਾਂ ਐਜੂਕੇਸ਼ਨ ਦਾ, ਗਵਰਨਮੈਂਟ ਦਾ। ਮੈਂ ਆਪਣੀਆਂ ਅੱਖਾਂ ਨਾਲ ਉੱਥੇ ਜਿਹੜਾ ਸਰੋਵਰ ਆ, ਉੱਥੇ ਮੈਂ ਕੋਲ ਦਰਖਤਾਂ ਵਿੱਚੋਂ ਪਾਣੀ ਨੁੱਚੜਦਾ ਦੇਖਿਆ ਜਦੋਂ ਬਾਬਾ ਜੀ ਦਾ ਸੰਸਕਾਰ ਹੋਇਆ। ਕੋਈ ਬੱਦਲ ਨਹੀਂ ਸੀ, ਕੋਈ ਮੀਂਹ ਨਹੀਂ ਸੀ। ਹੁਣ ਆ ਜਾਓ ਗੁਰਬਾਣੀ ਵਾਲੇ ਪਾਸੇ। ਕਈ ਜਨਮ ਭਏ ਕੀਟ ਪਤੰਗਾ, ਮਹਾਰਾਜ ਨੇ ਸਾਰਾ ਦੱਸਿਆ ਵੀ ਜੂਨੀਆਂ ਨੇ ਇਹ। ਹੁਣ ਆ ਜਾਓ ਸਾਇੰਸ ਵਾਲੇ ਪਾਸੇ। ਜਿਹੜੀ ਚੀਜ਼ ਵਿੱਚ ਸੈਲਜ਼ ਨੇ ਉਹ ਚੀਜ਼ ਜਿਉਂਦੀ ਹੁੰਦੀ ਆ, ਮਤਲਬ ਕਿ ਜਿਹੜੀ ਚੀਜ਼ ਵੱਧਦੀ ਆ ਉਹ ਚੀਜ਼ ਜਿਉਂਦੀ ਆ। ਆਪਣੇ ਕਿਸੇ ਕੇਸ ਨੇ ਚਾਹੇ ਦਰਖਤ ਨੇ, ਤੁਹਾਨੂੰ ਮੋਟਰਸਾਈਕਲ, ਕਾਰ ਉਹ ਕਦੇ ਵੱਧਦੀ ਛੋਟੀ ਨਹੀਂ ਮਿਲੂਗੀ, ਉਹ ਚੀਜ਼ ਨਹੀਂ ਜਿਉਂਦੀ, ਉਹ ਨਾਨ ਲਿਵਿੰਗ ਥਿੰਗਸ ਨੇ। ਦਰਖਤ ਹੋ ਗਏ, ਜਾਨਵਰ ਹੋ ਗਏ, ਆਪਾਂ ਹੋ ਗਏ, ਆਪਣੇ ਵਿੱਚ ਸੈਲਜ਼ ਨੇ ਜਾਂ ਕਹਿ ਲਓ ਆਪਣੇ ਵਿੱਚ ਆਤਮਾ ਆ, ਧਰ ਧਰਮ ਦੇ ਅਕੋਰਡਿੰਗ ਕਹਿ ਲਓ। ਮੈਂ ਉੱਥੇ ਦਰਖਤ ਮਤਲਬ ਰੋਂਦੇ ਦੇਖੇ ਨੇ, ਰੋਂਦੇ ਜਦੋਂ ਮਹਾਂਪੁਰਖਾਂ ਦਾ ਸੰਸਕਾਰ ਹੋਇਆ, ਆਪਣੀਆਂ ਅੱਖਾਂ ਨਾਲ ਦੇਖੇ ਨੇ। ਹੁਣ ਜਿਹੜਾ ਹਜੂਰ ਸਾਹਿਬ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਆ, ਸ਼ਿਕਾਰ ਘਾਟ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਰਗੋਸ਼ ਦਾ ਉਧਾਰ ਕੀਤਾ। ਖਰਗੋਸ਼ ਕੀ ਆ? ਜਾਨਵਰ। ਮਤਲਬ ਗੁਰੂ ਸਾਹਿਬ ਕੱਲੇ ਬੰਦਿਆਂ ਦੇ ਹੀ ਗੁਰੂ ਨਹੀਂ ਹੈਗੇ, ਗੁਰੂ ਸਾਹਿਬ ਜਾਨਵਰਾਂ ਦੇ, ਪਲਾਂਟਸ ਦੇ। ਕਿਉਂਕਿ ਗੁਰੂ ਨੂੰ ਨਾ ਕੱਲਾ ਤੁਸੀਂ ਇਹ ਨਾ ਸਮਝੋ ਵੀ ਜਿਵੇਂ ਕਹਿ ਦਿੰਦੇ ਨੇ ਵੀ ਸਾਡੇ ਗੁਰੂ ਫਿਰ ਵੀ ਛੋਟੇ, ਹਿੰਦੁਸਤਾਨ ਦੇ ਗੁਰੂ, Punjab ਦੇ ਗੁਰੂ ਫਿਰ ਵੀ ਛੋਟੇ। ਗੁਰੂ ਸਾਹਿਬ ਕੱਲੀ ਧਰਤੀ ਦੇ ਨਹੀਂ, ਗੁਰੂ ਸਾਹਿਬ ਜਿੰਨੀਆਂ ਵੀ ਧਰਤੀਆਂ ਨੇ, ਚਾਹੇ ਪਲੈਨਟਸ ਨੇ ਹੋਰ, ਪਤਾਲਾ ਪਾਤਾਲ ਲਖ ਆਗਾਸ ਆਗਾਸ, ਵਿੱਚੇ ਜਾਨਵਰ ਸਾਰੇ ਕੰਪਲੀਟ ਗੁਰੂ ਨੇ। ਠੀਕ ਆ, ਮਤਲਬ ਗੁਰੂ ਸਾਹਿਬ ਨੇ ਆਪਾਂ ਨੂੰ ਕਿੱਡਾ ਇਤਿਹਾਸ ਵਿੱਚ ਵਾਤਾਵਰਨ ਸਾਂਭਣ ਦਾ ਆਪਾਂ ਨੂੰ ਦੱਸਿਆ, ਅਸੀਂ ਉਜਾੜ ਕੇ ਰੱਖਤਾ।
ਅੱਸੀ ਪਰਸੈਂਟ ਗੁਰਦੁਆਰਿਆਂ ਦੇ ਨਾਮ ਦਰਖਤਾਂ ਦੇ ਨਾਂ ਤੇ ਨੇ, ਬੇਰੀ ਸਾਹਿਬ, ਜੰਡ ਸਾਹਿਬ, ਟਾਹਲੀਆਣਾ ਸਾਹਿਬ, ਫਿਰ ਵੀ ਅਸੀਂ ਉਜਾੜਤਾ। ਪੁਰਾਣੇ ਦਰਬਾਰ ਸਾਹਿਬ ਦੀਆਂ ਫੋਟੋਆਂ ਦੇਖੋ, ਦਰਬਾਰ ਸਾਹਿਬ ਦੇ ਆਲੇ ਦੁਆਲੇ ਦਰਖਤਾਂ ਦੇ ਥੱਲੇ ਵਿਦਿਆਰਥੀ ਬੱਚੇ ਬੈਠੇ ਨੇ, ਪੜ੍ਹਦੇ ਨੇ ਦਰਖਤਾਂ ਦੇ ਥੱਲੇ। ਬਾਬਾ ਬੁੱਢਾ ਜੀ ਦੀ ਬੇਰੀ ਸਾਹਿਬ, ਦੁੱਖ ਭੰਜਨੀ ਬੇਰੀ ਸਾਹਿਬ, ਦੇਖੋ ਹੁਣ ਤੁਸੀਂ ਕੁਝ ਵੀ ਨਹੀਂ ਰਿਹਾ। ਇੱਕ ਪਾਸੇ ਤਾਂ ਅਸੀਂ ਮਤਲਬ ਗੁਰ ਦੇਖੋ, ਜੇ ਟੀਚਰ ਦਾ ਬੱਚਾ ਕੰਮ ਕਰਕੇ ਆਊਗਾ ਨਾ, ਟੀਚਰ ਨੂੰ ਬੱਚਾ ਤਾਂ ਪਸੰਦ ਆਊਗਾ। ਹੁਣ ਟੀਚਰ ਦੀ ਘਰੇ ਲਾ ਕੇ ਫੋਟੋ ਬੱਚਾ ਅਗਰਬੱਤੀ ਫੇਰੀ ਜਾਵੇ ਨਾ ਤਾਂ ਬੱਚਾ ਪਾਸ ਹੋਊਗਾ। ਹੁਣ ਗੁਰੂ ਸਾਹਿਬ ਦੇ ਆਪਾਂ ਹੁਕਮ ਮੰਨਦੇ ਨਹੀਂ ਹੈਗੇ, ਉਹ ਵੀ ਪ੍ਰਾਊਡ ਟੂ ਬੀ ਆ ਸਿੱਖ, ਫਿਰ ਛਿੱਤਰ ਤਾਂ ਪੈਂਦੇ ਨੇ ਆਪਣੇ ਤੇ। ਮਤਲਬ ਚਾਹੀਦਾ ਕੀ ਸੀ ਵੀ ਦੁਨੀਆ ਦੇ ਵਿੱਚ ਪੂਰਾ ਵਾਤਾਵਰਨ ਪਚਵੰਜਾ ਸੱਠ ਤੇ ਪਹੁੰਚ ਜਾਂਦਾ, ਦੁਨੀਆ ਪੁੱਛਦੀ ਵੀ ਕੀ ਗੱਲ ਵੀ ਜਿਹੜਾ Punjab ਦਾ ਏਰੀਆ ਆ ਵੀ ਉੱਥੇ ਗਰਮੀ 'ਚ ਟੈਂਪਰੇਚਰ ਪੈਂਤੀ ਤੀਹ ਤੋਂ ਵੱਧਦਾ ਹੀ ਨਹੀਂ, ਗੱਲ ਕੀ ਆ? ਫਿਰ ਦੁਨੀਆ ਸਰਚ ਮਾਰ ਕੇ ਦੇਖਦੀ ਵੀ ਇਹ ਗੁਰੂ ਸਾਹਿਬ ਦਾ ਏਰੀਆ ਆ, ਵੀ ਇਹ ਉਵੇਂ ਚੱਲਦੀ ਆ ਦੁਨੀਆ ਜਿਵੇਂ ਗੁਰੂ ਸਾਹਿਬ ਨੇ ਸਿਖਾਇਆ। ਪਰ ਨਹੀਂ, ਅਸੀਂ ਅੱਜ ਏਡੀ ਸਮੱਸਿਆ 'ਚ ਫਸ ਗਏ। ਤੁਸੀਂ ਦੇਖੋ ਵੋਟਾਂ ਲੰਘ ਕੇ ਗਈਆਂ ਨੇ, ਵੋਟਾਂ ਦੇ ਵਿੱਚ ਕਿਸੇ ਮਾਈ ਦੇ ਲਾਲ ਨੇ ਵਾਤਾਵਰਨ ਦੀ ਗੱਲ ਹੀ ਨਹੀਂ ਕੀਤੀ। ਗੁੱਸਾ ਚੜ੍ਹਦਾ ਆ, ਅਸੀਂ ਡਿਵੈਲਪਮੈਂਟ ਕਰਾਂਗੇ, ਅਸੀਂ ਤੁਹਾਨੂੰ ਰਾਜ ਦੇ ਕੇ ਦੇਵਾਂਗੇ। ਉਹ ਜੇ ਜਿਉਂਦੇ ਨਾ ਰਹੇ, ਨਾ ਕਿਸੇ ਨੇ ਰਾਜ ਦੇਖਣਾ, ਨਾ ਕਿਸੇ ਨੇ ਫੈਕਟਰੀਆਂ ਦੇਖਣੀਆਂ ਨੇ, ਨਾ ਕਿਸੇ ਨੇ ਡਿਵੈਲਪਮੈਂਟ ਦੇਖਣੀ ਆ। ਕਿਉਂਕਿ ਜਿਉਂਦੇ ਤਾਂ ਰਹਾਂਗੇ ਜੇ ਆਕਸੀਜਨ ਰਹੂਗੀ, ਆਕਸੀਜਨ ਤਾਂ ਰਹੂਗੀ ਜੇ ਦਰਖਤ ਰਹਿਣਗੇ। ਵੱਡੀਆਂ ਵੱਡੀਆਂ ਛਾਲਾਂ ਮਾਰਦੇ ਨੇ ਸਾਰੇ, ਡਿਵੈਲਪਮੈਂਟ ਕਰਾਂਗੇ, ਐਂ ਕਰਾਂਗੇ, ਇੱਥੇ ਉਹ ਲਿਆਵਾਂਗੇ, ਉਹ ਲਿਆਵਾਂਗੇ। ਉਹ ਜੇ ਆਕਸੀਜਨ ਹੀ ਨਾ ਰਹੀ, ਜੇ ਆਪਣੇ ਫੋਨ ਦੇ ਵਿੱਚ ਬੈਟਰੀ ਚਾਰਜ ਨਾ ਹੋਊਗੀ, ਫੋਨ ਆਪਣੀ ਜੇਬ 'ਚ ਪਿਆ ਹੋਵੇ ਨਹੀਂ ਕੋਈ ਫਾਇਦਾ ਹੈਗਾ, ਠੀਕ ਆ। ਜੇ ਇੱਥੇ ਫੈਕਟਰੀਆਂ ਲੱਗ ਜਾਣ, ਆਪਾਂ ਨੂੰ ਰਾਜ ਮਿਲ ਜਾਵੇ। ਉਹ ਜੇ ਦਰਖਤ ਨਾ ਰਹਿਣਗੇ ਫਿਰ ਤੁਸੀਂ ਰਾਜ ਕੀ ਕਰਨਾ ਆ, ਫਿਰ ਤੁਸੀਂ ਡਿਵੈਲਪਮੈਂਟ ਕੀ ਕਰਨੀ ਆ? ਇੱਕ ਤੋਂ ਲੈ ਕੇ ਸੌ ਕੈਂਡੀਡੇਟਾਂ ਵਿੱਚੋਂ ਕਿਸੇ ਮਾਈ ਦੇ ਲਾਲ ਨੇ ਦਰਖਤਾਂ ਦਾ ਨਾਂ ਤੱਕ ਨਹੀਂ ਲਿਆ ਹੈਗਾ ਕਿਸੇ ਨੇ ਵੀ। ਤੁਸੀਂ ਲਾ ਲਓ ਸਾਹਿਬ, ਹੁਣ ਗੁਰੂ ਗੁਰੂ ਸਾਹਿਬ ਨੇ ਦਰਖਤਾਂ ਤੋਂ ਬਿਨਾਂ ਕਿਸੇ ਦੀ ਗੱਲ ਨਹੀਂ ਕੀਤੀ। ਕਟਾਣਾ ਸਾਹਿਬ ਮਹਾਰਾਜ ਆਏ ਨੇ, ਦਰਖਤ ਥੱਲੇ ਬੈਠੇ ਨੇ। ਦਰਬਾਰ ਸਾਹਿਬ ਦਾ ਜ਼ਿਕਰ ਦੇਖੋ, ਦਰਖਤਾਂ ਦਾ ਜ਼ਿਕਰ ਆਉਂਦਾ ਆ। ਫਿਰ ਤੁਸੀਂ ਸਾਇੰਸ ਦੇ ਵਿੱਚ ਦੇਖ ਲਓ, ਦਰਖਤਾਂ ਦੇ ਵਿੱਚ ਤੁਸੀਂ ਥੱਲੇ ਬੈਠੋ, ਬਿਮਾਰੀਆਂ ਨੱਬੇ ਪਰਸੈਂਟ ਠੀਕ ਹੋ ਜਾਂਦੀਆਂ ਨੇ। ਆਉਣ ਵਾਲਾ ਸਮਾਂ ਇਹੋ ਜਿਹਾ ਆਉਣਾ ਆ, ਜਿਹਦੇ ਘਰੇ ਦਰਖਤ ਲੱਗੇ ਹੋਣਗੇ ਨਾ, ਉਹ ਕਰੋੜ ਕਰੋੜਪਤੀ ਬੰਦਾ ਬਣ ਜਾਣਾ, ਕਿਉਂਕਿ ਲੋਕਾਂ ਨੇ ਮਿੰਨਤਾਂ ਕਰਿਆ ਕਰਦੀਆਂ ਨੇ, ਵੀਰੇ ਆਹ ਪੰਦਰਾਂ ਕੁ ਮਿੰਟ ਥੱਲੇ ਬਹਿ ਜਾਣ ਤੇ ਲੱਖ ਰੁਪਈਆ ਲੈ ਲਾ। ਇਹੋ ਜਿਹਾ ਸਮਾਂ ਆ ਜਾਣਾ ਆ, ਤੁਸੀਂ ਹਿਸਾਬ ਲਾ ਲਓ।
ਤੇ ਦੇਖੋ, ਇਹ ਤਾਂ ਚਲੋ ਗੱਲਾਂ ਹੋ ਗਈਆਂ ਵੀ ਜ਼ਰੂਰੀ ਤੁਸੀਂ ਸਮਝ ਰਹੇ ਹੋ ਸਾਰੀਆਂ। ਹੁਣ ਗੱਲ ਆ ਗਈ ਥੋੜੀ ਜਿਹੀ ਟੈਕਨੀਕਲ ਜੀ, ਵੀ ਕਿੰਨੇ ਕੁ ਦਰਖਤ ਚਾਹੀਦੇ ਨੇ, ਕਿੰਨੇ ਕੁ ਰਹਿ ਗਏ ਹੁਣ Punjab ਦੇ ਵਿੱਚ। ਮਤਲਬ ਪੈਂਤੀ ਕੁ ਪਰਸੈਂਟ ਇਹ ਚੀਜ਼ਾਂ ਚਾਹੀਦੀਆਂ ਨੇ, ਮਤਲਬ ਜ਼ਿਆਦਾ ਕੁਝ ਵੀ ਨਹੀਂ ਰਿਹਾ ਹੁਣ। ਦਰਖਤ ਕਿੱਥੇ ਰਹਿ ਗਏ? ਦੇਖੋ, ਦਰਖਤ ਰਹਿ ਗਏ ਸਿਰਫ ਜਿਹੜੀਆਂ ਸੜਕਾਂ ਚੌੜੀਆਂ ਹੋਣ ਤੋਂ ਬਚ ਗਈਆਂ ਉਹਦੇ ਆਲੇ ਦੁਆਲੇ, ਕਿਤੇ ਦਰਖਤ ਹੈ ਹੀ ਨਹੀਂ। ਸਮਰਾਲੇ ਤੋਂ ਚੰਡੀਗੜ੍ਹ ਦਾ ਰੋਡ ਚੌੜਾ ਹੋਇਆ, ਦਰਖਤ ਕੋਈ ਛੱਡਿਆ ਹੀ ਨਹੀਂ ਹੈਗਾ। ਜਦੋਂ ਦਰਖਤ ਉੱਥੇ ਪੱਟੇ, ਪਤਾ ਕੀਤਾ ਵੀ ਕਿਸੇ ਤਰੀਕੇ ਨਾਲ ਰੋਕੇ ਜਾ ਸਕਦੇ ਨੇ, ਨਾ, ਮਤਲਬ ਹੀ ਨਹੀਂ। ਅੱਜ ਆਪਾਂ ਇੱਥੇ ਬੈਠੇ ਆ, ਜਿਹੜਾ ਰੋਪੜ ਤੋਂ ਲੈ ਕੇ ਨੀਲੋਂ ਉਹ ਸਾਰਾ ਗੁਰਥਲੀ ਦੇ ਪੁਲ ਤੱਕ ਰੋਡ ਆ, ਸਾਰਾ ਚੌੜਾ ਹੋ ਗਿਆ। ਕਿ ਕੋਈ ਸਮਾਂ ਆਉਣਾ ਇਹ ਵੀ ਚੌੜਾ ਹੋਊਗਾ, ਕਿਸੇ ਸਮੇਂ ਉੱਥੇ ਵੀ ਐਵੇਂ ਹੋਣਾ ਪਰਲੇ ਪਾਸੇ, ਸੌ ਸਾਲ ਪੰਜਾਹ ਸਾਲ ਪਹਿਲਾਂ। ਇਹੋ ਜਿਹੇ ਇਹੋ ਜਿਹੇ ਕਾਨੂੰਨ ਪਾਸ ਹੋਏ ਹੋਏ ਨੇ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਕੱਟਣ ਤੋਂ ਰੋਕ ਨਹੀਂ ਸਕਦੇ, ਕਿਉਂਕਿ ਜਿਹੜੇ ਕੈਂਡੀਡੇਟ ਹੁੰਦੇ ਨੇ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਵੋਟਾਂ ਮਿਲਦੀਆਂ ਨੇ ਡਿਵੈਲਪਮੈਂਟ ਦੇ ਨਾਂ ਤੇ ਵੀ ਸੜਕਾਂ ਚੌੜੀਆਂ ਸੜਕਾਂ ਚੌੜੀਆਂ ਕਰਨੀਆਂ ਨੇ, ਟ੍ਰੈਫਿਕ ਇੰਨਾ ਜ਼ਿਆਦਾ ਆ, ਫਿਰ ਕੀ ਕੀਤਾ ਜਾਵੇ ਵੀ ਦਰਖਤ ਬਚਣ? ਕਿਤੇ ਦਰਖਤ ਹੈ ਹੀ ਨਹੀਂ। ਫਿਰ ਤੁਸੀਂ Punjab ਦੇ ਹਿਸਾਬ ਲਾ ਲਓ, Punjab ਦੇ ਉੱਤੇ ਹੁਣ ਤੱਕ ਕਿੰਨੇ ਅਟੈਕ ਹੁੰਦੇ ਆਏ ਨੇ। ਤੁਸੀਂ ਨਾ ਜੇ ਕਿਤੇ ਫੋਰਨ ਕੰਟਰੀ ਗਏ ਹੋਵੋ ਤਾਂ ਖੁਰਦ ਸਾਹਿਬ ਜਾਂਦੇ ਰਹਿੰਦੇ ਨੇ, ਬਾਬਾ ਜੀ ਤਾਂ ਚਲੋ ਜਾਂਦੇ ਨੇ। ਜਦੋਂ ਜਹਾਜ਼ Punjab ਦੇ ਵਿੱਚ ਐਂਟਰ ਕਰਦਾ ਆ, ਉਦੋਂ ਲੱਗਦਾ ਪਤਾ ਵੀ Punjab ਹੈ ਕੀ ਆ, ਜਦੋਂ ਹਰਿਆਲੀ ਦਿਖਦੀ ਆ। ਦੁਬਈ ਦਾ ਜ਼ਿਕਰ ਕੀਤਾ ਖੁਰਦ ਸਾਹਿਬ ਨੇ, ਦੁਬਈ ਦੇ ਵਿੱਚ ਉਹਨਾਂ ਨੇ ਦਰਖਤ ਲਿਆ ਲਿਆ ਕੇ ਲਾਤੇ, ਉਹਨਾਂ ਕੋਲੇ ਕੋਈ ਕਿਰਪਾ ਨਹੀਂ ਸੀਗੀ, ਜਿਵੇਂ ਇਹਨਾਂ ਨੇ ਦੱਸਿਆ ਦਰਖਤ ਲੱਗ ਗਏ ਉੱਥੇ, ਦੇਖ ਲਓ ਇੰਨਾ ਸਾਂਭਦੇ ਪਏ ਨੇ। ਚਲੋ ਕਰੋਪੀ ਆਈ ਉਹ ਗੱਲ ਵੱਖਰੀ ਆ, ਪਰ ਤੁਹਾਨੂੰ ਉੱਥੇ ਪਾਮ ਜਮੇਰਾ ਵੇਚ ਕਿਤੇ ਹੋਰ ਦਰਖਤ ਕਿੰਨੇ ਮਿਲ ਜਾਣਗੇ? ਕਹਿਣ ਦਾ ਭਾਵ ਵੀ ਦਰਖਤ Punjab 'ਚ ਕਿਤੇ ਹੈ ਹੀ ਨਹੀਂ, ਸੜਕਾਂ ਚੌੜੀਆਂ ਹੋ ਰਹੀਆਂ ਨੇ। ਤੇ ਜਿਹੜਾ ਫਸਲੀ ਚੱਕਰ ਆ, ਤੁਸੀਂ ਹਿਸਾਬ ਲਾ ਲਓ, ਹੁਣ ਝੋਨਾ ਲੱਗਣਾ ਆ। ਝੋਨਾ ਕੀ ਆ, ਦੇਖੋ ਇਹ ਸੰਤ ਹਰਦੇਵ ਸਿੰਘ ਜੀ ਲੂਲੋਂ ਵਾਲੇ, ਉਹ ਦੀਵਾਨਾਂ 'ਚ ਐਨ ਠੋਕ ਠੋਕ ਕੇ ਕਹਿੰਦੇ ਹੁੰਦੇ ਸੀ ਵੀ ਜਿਹੜਾ ਝੋਨਾ ਆ ਵੀ ਉਹਨੇ ਪਾਣੀ ਦਾ ਲੈਵਲ ਇੰਨਾ ਡਾਊਨ ਕਰਤਾ, ਉੱਤੇ ਪਰਤ ਲਾਤੀ, ਉੱਤੇ ਪਾਣੀ ਖੜਾ ਰਹਿੰਦਾ ਆ। ਐਡੀ ਤਗੜੀ ਸਕੀਮ ਆ, ਦੇਖੋ ਵੀ Punjab ਪਹਿਲਾਂ ਹਮਲਾ ਲੋਕੀ ਕਰਦੇ ਆਏ, ਇੰਨਾ ਵਧੀਆ ਖਿੱਤਾ ਆ, ਫੇਰ ਪਾਣੀ ਖਤਮ ਹੋ ਰਿਹਾ, ਵਿੱਚੇ ਨਸ਼ਾ। ਜੇ ਆਪਾਂ ਮਤਲਬ ਗੁਰੂ ਸਾਹਿਬ ਨੂੰ ਹੁਣ ਕੱਲਾ ਮਤਲਬ ਮੱਥਾ ਟੇਕ ਕੇ ਮੁੜਦੇ ਰਹੇ, ਆਪਣੇ ਛਿੱਤਰ ਪੈਣੀ ਪੈਣੇ ਨੇ। ਮੈਂ ਤੁਹਾਨੂੰ ਹੁਣ ਚਲੋ ਮੈਂ ਸਮਾਪਤੀ ਦੇ ਵੱਲ ਵਧਾਂ। ਇਹ ਦੇਖੋ, ਸੰਗਤ ਹੁਣ ਹੇਮਕੁੰਟ ਸਾਹਿਬ ਜਾਂਦੀ ਆ। ਹੇਮਕੁੰਟ ਸਾਹਿਬ ਤੁਸੀਂ ਘਰੋਂ ਮੋਟਰਸਾਈਕਲ ਕਾਰ ਚੱਕ ਲਓ, ਤੁਸੀਂ Punjab ਕ੍ਰਾਸ ਕਰ ਜਾਓ, ਤੁਹਾਨੂੰ ਦਰਖਤ ਤੇ ਦਰਖਤ ਮਿਲਣਗੇ। ਉਹ ਅਸੀਂ ਉਧਰ ਲਿਆਂ ਨੂੰ ਪਤਾ ਨਹੀਂ ਕਿੰਨਾ ਮਾੜਾ ਕਹਿੰਦੇ ਆ, ਆਏ ਨੇ ਹੋਏ ਨੇ। ਤੁਹਾਨੂੰ ਏਡੇ ਏਡੇ ਹਸਪਤਾਲ Punjab ਤੋਂ ਬਾਹਰ ਕਿਤੇ ਦੇਖਣਾ ਹੀ ਨਹੀਂ, ਲੋੜ ਹੀ ਨਹੀਂ ਪੈਂਦੀ।
ਹੇਮਕੁੰਟ ਸਾਹਿਬ ਤੁਸੀਂ ਰਿਸ਼ੀਕੇਸ਼ ਲੰਘ ਜਾਓ, ਕਿੱਡੇ ਕੁ ਹਸਪਤਾਲ ਨੇ। ਹਸਪਤਾਲ ਕਦੋਂ ਹੁੰਦੇ? ਅੱਗੇ ਸੀਗੇ ਨਹੀਂ ਕਿਤੇ, ਅੱਗੇ ਲੋਕ ਫਿੱਟ ਰਹਿੰਦੇ ਸੀਗੇ। ਤੁਹਾਨੂੰ ਰਿਸ਼ੀਕੇਸ਼ ਤੋਂ ਅੱਗੇ ਸ਼੍ਰੀਨਗਰ, ਫਿਰ ਜੋਸ਼ੀ ਮੱਠ, ਤੁਹਾਨੂੰ ਸਾਰੇ ਬੰਦੇ ਫਿੱਟ ਮਿਲਣਗੇ। ਮਤਲਬ ਉੱਥੇ ਪਾਣੀ ਤੇ ਦਰਖਤ ਦੋ ਚੀਜ਼ਾਂ ਨੇ, ਪਾਣੀ ਆ ਤੇ ਦਰਖਤ ਆ, ਦੋਨਾਂ ਦੀ ਉਹ ਲੋੜ ਆ। ਹਸ ਜੇ ਇਹ ਕੰਮ ਚੱਲਦਾ ਰਿਹਾ, ਹਸਪਤਾਲ ਤਾਂ ਹੋਰ ਵੱਡੇ ਬਣਾਉਣੇ ਪੈਣੇ ਆ ਤੁਹਾਨੂੰ। ਉਧਰ ਦੇਖੋ, ਲੋੜ ਹੀ ਨਹੀਂ ਹਸਪਤਾਲਾਂ ਦੀ, ਕਿਉਂਕਿ ਦਰਖਤ ਤੇ ਪਾਣੀ, ਪਾਣੀ ਵੀ ਆਪਣਾ ਖਤਮ ਹੋ ਗਿਆ ਤੇ ਦਰਖਤ ਵੀ ਬਸ ਖਤਮ। ਹੁਣ ਮੈਂ ਚਲੋ ਸਮਾਪਤੀ ਕਰਾਂ। ਹੁਣ ਗੱਲ ਇਹ ਆ ਵੀ ਆਪਾਂ ਕੀ ਕਰ ਸਕਦੇ ਆ। ਦੇਖੋ, ਗੱਲ ਤਾਂ ਉਹੀ ਆ ਵੀ ਜਿਵੇਂ ਇੱਥੇ ਪਹਿਲਾਂ ਗੱਲ ਕੀਤੀ ਗਈ ਵੀ ਬਾਬਾ ਜੀ ਦੇ ਅੰਡਰ ਆਪਾਂ ਕੋਈ ਤਗੜਾ ਕੰਮ ਕਰੀਏ, ਠੀਕ ਆ, ਵੀ ਬਾਬਾ ਜੀ ਆਰਡਰ ਕਰਨ ਵੀ ਅੱਜ ਆਪਾਂ ਆਹ ਏਰੀਆ ਲਾਉਣਾ ਹੀ ਲਾਉਣਾ ਬੂਟਿਆਂ ਦਾ, ਫਿਰ ਸਾਂਭਣਾ, ਕਿਉਂਕਿ ਹੋਰ ਜਿਉਂਦੇ ਤਾਂ ਰਹਾਂਗੇ ਜੇ ਦਰਖਤ ਰਹਿਣਗੇ। ਹੁਣ ਮੰਨ ਲਓ ਵੀ ਮੈਂ ਆਪਣੇ ਬੱਚਿਆਂ ਲਈ ਬਹੁਤ ਵੱਡੀ ਪ੍ਰਾਪਰਟੀ ਛੱਡ ਕੇ ਜਾਵਾਂ, ਅੱਜ ਤੋਂ ਪੰਜਾਹ ਸਾਲ ਬਾਅਦ ਜਵਾਕਾਂ ਨੇ ਆਪਣੀਆਂ ਫੋਟੋਆਂ ਤੇ ਚੱਪਲਾਂ ਚਪੇੜਾਂ ਮਾਰਿਆ ਕਰਨੀਆਂ ਨੇ ਵੀ ਬਾਪੂ ਤੇਰੀ ਐਡੀ ਪ੍ਰਾਪਰਟੀ ਮੇਰੇ ਕੋਈ ਕੰਮ ਨਹੀਂ ਆਈ, ਵੀ ਘੱਟੋ ਘੱਟ ਇੱਕ ਦਰਖਤ ਛੱਡ ਜਾਂਦਾ। ਆਹ ਆਹ ਟਾਈਮ ਆਉਣਾ ਆ। ਮਤਲਬ ਆਪਾਂ ਕੁਝ ਇਹੋ ਜਿਹਾ ਕਰੀਏ, ਨਹੀਂ ਤਾਂ ਕੋਈ ਮੂੰਹ ਦਿਖਾਉਣ ਯੋਗ ਨਹੀਂ ਰਹਿਣਾ ਮਹਾਰਾਜ ਨੂੰ। ਹੁਣ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿੱਡੀਆਂ ਵੀ ਸਮੱਸਿਆਵਾਂ ਹੁਣ ਤੱਕ Punjab ਵਿੱਚ ਆਈਆਂ ਨੇ ਜਾਂ ਪੂਰੇ ਸਮਾਜ ਵਿੱਚ ਆਈਆਂ ਨੇ, ਜਿਹੜਾ ਸਿੱਖ ਕੌਮ ਆ ਜਿਹੜੀ, ਜਿਹੜਾ ਸ੍ਰੀ ਦਰਬਾਰ ਸਾਹਿਬ ਆ, ਉੱਥੇ ਆਮ ਬੰਦੇ ਦੀ ਕਦੇ ਅਰਦਾਸ ਨਹੀਂ ਹੁੰਦੀ, ਪਰ ਜਿਹੜੀ ਸਮੱਸਿਆ ਬਹੁਤ ਵੱਧ ਜਾਂਦੀ ਆ ਉਦੋਂ ਅਰਦਾਸ ਹੁੰਦੀ ਆ। ਤੁਸੀਂ ਦੇਖਿਆ ਹੋਣਾ ਕਿਸਾਨੀ ਮੋਰਚੇ ਬਾਰੇ ਅਰਦਾਸ ਹੋਈ ਦਰਬਾਰ ਸਾਹਿਬ। ਇੱਕ ਤਾਂ ਵੀ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਬਾਬਾ ਜੀ ਨੂੰ, ਬਾਬਾ ਜੀ ਚਲੋ ਮਹਾਂਪੁਰਖ ਨੇ, ਇਹਨਾਂ ਦੇ ਅੱਗੇ ਚਲੋ ਲਿੰਕ ਹੈਗੇ ਨੇ, ਵੀ ਨਾ ਅੱਗੇ ਗੱਲ ਕਰਕੇ ਉੱਥੇ ਅਰਦਾਸ ਕਰਾਈ ਜਾਵੇ, ਕਿਉਂਕਿ ਗੁਰੂ ਸਾਹਿਬ ਜੇ ਕਿਰਪਾ ਕਰਨਗੇ ਤਾਂ ਲੋਕਾਂ ਨੂੰ ਸਮੱਤ ਆਊਗੀ। ਦੋ ਨੰਬਰ ਗੱਲ, ਤੁਸੀਂ ਅਰਦਾਸ ਵਿੱਚ ਇੱਕ ਸ਼ਬਦ ਸੁਣਿਆ ਹੋਣਾ, ਇਹ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰੂਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਓ। ਇਹ ਮਾੜੀ ਜਿਹੀ ਗੱਲ ਧਿਆਨ ਨਾਲ ਸੁਣਿਓ ਜੇ ਚਾਹੁੰਦੇ ਹੋ ਵੀ Punjab ਹੱਸਦਾ ਬਸਦਾ ਹੋ ਜਾਵੇ। ਅਰਦਾਸ ਵਿੱਚ ਸ਼੍ਰੀ ਨਨਕਾਣਾ ਸਾਹਿਬ ਦਾ ਜ਼ਿਕਰ ਤਾਂ ਸ਼ਾਮਲ ਕੀਤਾ ਗਿਆ ਸੀ ਜਦੋਂ ਨਰੈਣੂ ਮਹੰਤ ਹੋਣਾ ਨੇ ਕਬਜ਼ੇ ਕਰ ਲਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਫਿਰ ਉਹ ਚੀਜ਼ ਪੰਥਕ ਜਥੇਬੰਦੀਆਂ ਨੇ, ਕਮੇਟੀਆਂ ਨੇ ਰਲ ਮਿਲ ਕੇ, ਕਿਉਂਕਿ ਪ੍ਰਥਮ ਭਗੌਤੀ ਸਿਮਰ ਕੈ ਤੋਂ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿੱਥੇ ਨਾਮ ਆਉਂਦਾ ਉੱਥੇ ਤੱਕ ਚੰਡੀ ਦੀ ਵਾਰ ਦਾ ਪਾਠ ਆ। ਉਸ ਤੋਂ ਬਾਅਦ ਜਿੰਨੀ ਵੀ ਅਰਦਾਸ ਆ, ਪੰਜ ਪਿਆਰਿਆਂ ਦਾ ਨਾਮ, ਪੰਜਾਂ ਤਖਤਾਂ ਦਾ ਸਾਰਾ, ਉਹ ਕਮੇਟੀਆਂ ਜਥੇਬੰਦੀਆਂ ਬੈਠਦੀਆਂ ਨੇ, ਇਹ ਉਹਨਾਂ ਨੇ ਕੀਤਾ ਹੋਇਆ ਸਾਰਾ। ਨਨਕਾਣਾ ਸਾਹਿਬ ਦਾ ਜ਼ਿਕਰ ਤੇ ਹੋਰ ਗੁਰਦੁਆਰਿਆਂ ਦਾ ਜ਼ਿਕਰ ਤਾਂ ਵਿੱਚ ਸ਼ਾਮਲ ਕਰ ਲਿਆ ਸੀ ਵੀ ਮਹਾਰਾਜ ਤੁਸੀਂ ਕਿਰਪਾ ਕਰੋ ਵੀ ਉਹਨਾਂ ਦਾ ਛੁਟਕਾਰਾ ਹੋਵੇ, ਵੀ ਮਤਲਬ ਸਾਡੇ ਕੋਲੇ ਸੇਵਾ ਸੰਭਾਲ ਆਵੇ। ਹੁਣ ਮੈਂ ਇਹ ਚਾਹੁੰਦਾ।
ਵੀ ਕਿਉਂ ਨਾ ਅਰਦਾਸ ਵਿੱਚ ਸ਼ਾਮਲ ਕੀਤਾ ਜਾਵੇ ਵਾਤਾਵਰਨ ਦੀ ਸਮੱਸਿਆ ਨੂੰ। ਦੇਖੋ, ਹੁਣ ਕੋਈ ਬੰਦਾ ਕਹੇ, ਲੈ ਇਹ ਤਾਂ ਵਾਤਾਵਰਨ ਦੀ ਸਮੱਸਿਆ, ਇਹ ਕਿਹੜਾ ਧਾਰਮਿਕ ਗੱਲ ਆ? ਪਰ ਪਵਨ ਗੁਰੂ ਪਾਣੀ ਪਿਤਾ ਜਿਹੜਾ ਸ਼ਲੋਕ ਆ, ਉਹ ਦੱਸੋ ਧਾਰਮਿਕ ਆ ਕਿ ਵਾਤਾਵਰਨ ਵਾਲਾ? ਉਹ ਵਾਤਾਵਰਨ ਵਾਲਾ। ਜੇ ਗੁਰੂ ਸਾਹਿਬ ਨੂੰ ਕੱਲਾ ਤੁਸੀਂ ਧਾਰਮਿਕ ਲੈ ਕੇ ਚੱਲਾਂਗੋ ਚੱਲੇਂਗੇ, ਫਿਰ ਆਪਾਂ ਗਲਤ ਆ। ਗੁਰੂ ਸਾਹਿਬ ਸੌ ਪਰਸੈਂਟ ਆਲ ਰਾਊਂਡਰ ਨੇ। ਮਤਲਬ ਇੱਥੇ ਸਟੇਜ ਤੇ ਵੀ ਮਹਾਂਪੁਰਖ ਬੈਠੇ ਨੇ, ਆਚਾਰੀਏ ਸਾਹਿਬ ਬੈਠੇ ਨੇ, ਬਾਬਾ ਜੀ, ਮਤਲਬ ਅੱਗੇ ਇਹ ਗੱਲ ਲੈ ਕੇ ਜਾਣ, ਕਿਉਂਕਿ ਗੁਰੂ ਸਾਹਿਬ ਜੇ ਚਾਹਣ, ਆਪਾਂ ਨੂੰ ਪਤਾ ਵੀ ਮਿੰਟੋ ਮਿੰਟੀ ਸਮੱਸਿਆ ਵਾ ਸਮੱਸਿਆਵਾਂ ਹੱਲ ਹੋ ਜਾਣ। ਰੋਜ਼ ਸਵੇਰ ਸ਼ਾਮ ਘਰਾਂ ਵਿੱਚ, ਦਰ ਗੁਰਦੁਆਰਿਆਂ 'ਚ, ਦਰਬਾਰ ਸਾਹਿਬ, ਜਿੱਥੇ ਮਰਜੀ, ਜਿਵੇਂ ਨਨਕਾਣਾ ਸਾਹਿਬ ਦਾ ਜ਼ਿਕਰ ਆਇਆ, ਉਵੇਂ ਹੀ ਇਹ ਵਾਤਾਵਰਨ ਨੂੰ ਸਾਂਭਣ ਦਾ, ਕਿਉਂਕਿ ਐਤਕੀ ਟੈਂਪਰੇਚਰ ਤੁਸੀਂ ਦੇਖ ਹੀ ਲਿਆ, ਟੈਂਪਰੇਚਰ ਐਤਕੀ ਡਬਈ ਦਾ ਘੱਟ ਹੁੰਦਾ ਸੀ, Punjab ਦਾ ਵੱਧ ਹੁੰਦਾ ਸੀ। ਆ ਦੋ ਹਫ਼ਤੇ ਪਹਿਲਾਂ ਆਪਾਂ ਦੇਖਿਆ ਹੀ ਆ, ਨੈੱਟ ਤੇ ਸਾਰਾ ਆ ਜਾਂਦਾ ਆ। ਜਿੱਥੇ ਨਨਕਾਣਾ ਸਾਹਿਬ ਦਾ ਜ਼ਿਕਰ ਆਉਂਦਾ, ਉੱਥੇ ਕੋਈ ਖਰੜਾ ਤਿਆਰ ਕੀਤਾ ਜਾਵੇ ਰੋਜ਼ ਵੀ ਮਹਾਰਾਜ ਤੁਸੀਂ ਕਿਰਪਾ ਕਰੋ, ਵਾਤਾਵਰਨ ਨੂੰ ਬਚਾਓ, ਕਿਉਂਕਿ ਗੁਰੂ ਸਾਹਿਬ ਆਪਣੇ ਨੇ, ਆਪਾਂ ਗੁਰੂ ਸਾਹਿਬ ਦੇ ਆ, ਓਹਲਾ ਕੋਈ ਹੈ ਨਹੀਂਗਾ। ਇਸ ਕਰਕੇ ਮੇਰੀਆਂ ਇਹੀ ਬੇਨਤੀਆਂ ਨੇ, ਜੇ ਕੋਈ ਗੱਲ ਠੀਕ ਲੱਗੇ ਉਹ ਰੱਖ ਲਿਓ, ਗਲਤ ਲੱਗੇ ਮਾਫ ਕਰ ਦਿਓ। ਬਹੁਤ ਬਹੁਤ ਧੰਨਵਾਦ, ਬਾਬਾ ਜੀ ਨੇ ਚਲੋ ਮੈਨੂੰ ਸਮਾਂ ਦਿੱਤਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।